ਚਾਚੀ ਜੀ, ਸਾਰੇ ਜਾਣਿਆਂ ਨੇ ਮੇਰੇ ਉੱਤੇ ਇੰਨਾ ਵੱਡਾ ਇਲਜ਼ਾਮ ਲਾਤਾ ਕਿ ਮੈਂ ਚੋਰੀ ਕੀਤੀ। ਕੀ ਕਹਿਣਾ ਵਾ?
ਇਲਜ਼ਾਮ।
ਐਲ
ਹਾਂ, ਦੋਸ਼ ਲਾਤਾ, ਦੋਸ਼ ਕਰ
ਦੋਸ਼ ਕਹਿਤਾ ਸਾਰੇ ਨੇ ਮੇਰੇ ਤੇ ਦੋਸ਼ ਲਾਤਾ ਹੈ, ਨਹੀਂ ਇਲਜ਼ਾਮ ਤੇ।
ਸਾਰੇ ਸਾਰਿਆਂ ਨੇ ਮੇਰੇ ਤੇ ਏਡਾ ਵੱਡਾ ਬਲੇਮ ਲਾਤਾ ਕਹਿ ਦਿੰਦੇ।
ਹਾਂ, ਜੇ ਮੰਜੂ ਇੱਕ ਵਰਡ ਬੋਲਣਾ ਤਾਂ ਕਿ ਕੋਈ ਕੋਈ ਅੜ ਜਾਂਦਾ ਕਿਤੇ।
ਬਲੇਮ ਕਰਦੇ, ਬਲੇਮ। ਠੀਕ ਹੈ, ਕਹਿ
ਸਾਰਿਆਂ ਨੇ ਏਡਾ ਵੱਡਾ ਬਲੇਮ ਲਾਤਾ, ਇਲਜ਼ਾਮ,
ਹਾਂ ਹਾਂ, ਚਲੇ ਹੀ ਬੋਲ।
ਇਲਜ਼ਾਮ ਕਹਿ।
ਇਲਜ਼ਾਮ।
ਹਾਂ, ਹੁਣ ਸਹੀ ਕਿਹਾ।
ਸਾਰਿਆਂ ਨੇ ਮੇਰੇ ਤੇ ਇੰਨਾ ਵੱਡਾ ਇਲਜ਼ਾਮ ਲਾਤਾ।
ਹਾਂ,
ਹਾਂ ਹਾਂ
ਇਲਜ਼ਾਮ ਨਾ, ਸਾਰਿਆਂ ਨੇ ਮੇਰੇ ਤੇ ਇੰਨਾ ਵੱਡਾ ਇਲਜ਼ਾਮ ਲਾਤਾ।
ਹਾਂ ਹਾਂ
ਸਾਰਿਆਂ ਨੇ ਮੇਰੇ ਤੇ ਇੰਨਾ ਵੱਡਾ ਇਲਜ਼ਾਮ ਲਾਤਾ।
ਕੀ ਲਾਤਾ?
ਇਲਜ਼ਾਮ ਲੋ ਹੀ ਬੋਲਿਆ, ਜੇ ਨਹੀਂ ਹੋਏਗਾ ਫਿਰ ਮੈਂ ਬਲੇਮ ਹੀ ਕਹਿ ਦੂੰ।
ਹਾਂ, ਚਲੋ। ਹਾਂ, ਚਲੋ
ਚਾਚੀ ਜੀ, ਸਾਰਿਆਂ ਨੇ ਮੇਰੇ ਤੇ ਇੰਨਾ ਵੱਡਾ ਇਲਜ਼ਾਮ ਲਾਤਾ। ਇਲਜ਼ਾਮ, ਇਲਜ਼ਾਮ, ਇਲਜ਼ਾਮ। ਮੈਂ ਬਲੇਮ ਹੀ ਕਹਿ ਦਿੰਦੀ
ਕਹਦੇ ਬਲੇਮ ਹੀ ਕਹਦੇ।
ਠੀਕ ਹੈ।
ਹਾਂ।
ਝਾਈ, ਹੱਥ ਨਾ ਚੁੱਕੀ, ਐ ਨਾ ਹੋਵੇ ਤੇਰੀ ਨੂੰਹ ਨੂੰ ਧੱਕਾ ਵੱਜਾ ਵਾ ਤੇ ਉਸੇ ਤਰ੍ਹਾਂ ਹੀ ਕਿਤੇ ਤੂੰ ਨਾ ਖਾ ਲਈ ਧੱਕਾ, ਤੇ ਬੁੱਢੇ ਵੇਲੇ ਚੂਲਾ ਨਾ ਤੁੜਵਾ ਕੇ ਬਹਿ ਜੀ, ਤੇ ਰਾਸ ਵੀ ਨਹੀਂ ਆਣਾ ਤੇ ਨਾ ਪੈਣਾ ਹੀ।
ਦੱਸ। ਨਹੀਂ ਨਹੀਂ ਵੇਖਿਆ,
ਮੇਰੇ ਵਰਗੀਆਂ ਕੁੜੀਆਂ ਜਿਹੜੀਆਂ ਗਲਤੀਆਂ ਕਰ ਲੈਂਦੀਆਂ ਨਾ।
ਗਲਤੀਆਂ ਨਹੀਂ ਇਹਦੇ ਚ।
ਝਾਈ, ਮੇਰੇ ਤੇ ਹੱਥ ਨਾ ਚੁੱਕੀ, ਅੱਜ ਤੇ ਵੱਜਿਆ ਤੇਰੀ ਨੂੰਹ ਨੂੰ ਧੱਕਾ।
ਆਹਾਂ ਮੰਜੂ।
ਮਰ ਗਈ ਮੰਜੂ ਅੱਜ।
ਉਹ ਮੰਜੂ ਮਰ ਗਈ।
ਅੱਛਾ, ਉਹ
Two thousand years later.
ਝਾਈ, ਸਾਰੀ ਗਲਤੀ ਮੇਰੀ। ਜਰਾ ਕੁ ਲੜਾਈ ਹੋਣੀ, ਮੈਂ ਪੇਕੇ ਚਲੀ ਜਾਣਾ ਤੇ ਕਰ ਦੇਣਾ ਭਰਾਵਾਂ ਨੂੰ ਫੋਨ, ਆਪਣੇ ਪਿਓ ਨੂੰ ਫੋਨ ਕਿ ਮੈਨੂੰ ਲੈ ਜਾਓ ਆ ਕੇ। ਝਾਈ,
ਆਂਟੀ।
ਝਾਈ, ਮੈਂ ਬੜਾ ਕੁਛ ਗਵਾਇਆ, ਪਰ ਹੁਣ ਮੈਂ ਗਵਾਣ ਨਹੀਂ ਦੇਣਾ। ਕਦੀ ਉਹ ਧੀ ਨੂੰ ਦੁੱਖ, ਕਦੀ ਉਹ ਭੈਣ ਨੂੰ ਦੁੱਖ, ਕਦੀ ਭਰਾ ਨੂੰ ਦੁੱਖ। ਕ ਨਹੀਂ ਕਿ ਮੇਰਾ ਭਰਾ।
ਭਰਾ ਕਿੱਧਰ ਆ ਗਿਆ? ਉਹ ਗੱਲ ਕਲੀਅਰ ਨਹੀਂ ਨਾ ਹੋਇਆ।
ਅੱਛਾ
ਭਰਾ ਨੂੰ ਦੁੱਖ ਦੇਣਾ।
ਹਾਂ, ਦੁਬਾਰਾ ਕਰ।
ਅੱਛਾ,
ਇਹ ਧੀਆਂ ਦੀ ਦਰਦ ਭਰੀ ਕਹਾਣੀ ਕਦੋਂ ਤੱਕ ਚੱਲਦੀ ਰਹੂਗੀ? ਕਦੀ ਇਸ ਧੀ ਨੂੰ ਦੁੱਖ, ਕਦੀ ਉਸ ਧੀ ਨੂੰ ਦੁੱਖ, ਕਦੀ ਭੈਣ ਨੂੰ ਦੁੱਖ, ਕਦੀ ਭਰਾ ਨੂੰ ਦੁੱਖ, ਕਦੀ ਮਾਂ ਨੂੰ ਦੁੱਖ, ਕਦੀ ਪਿਓ ਨੂੰ ਦੁੱਖ।
ਹਾਂ ਹਾਂ, ਜਿਹੜਾ ਹੈ ਆਹ ਚੀਜ਼ ਹੈ ਧੀ ਦੀ ਦੁੱਖ ਭਰੀ ਕਹਾਣੀ ਕਰ।
ਇਹ ਆ।
ਕੋਈ ਨਹੀਂ, ਕਰ ਲੈਣਾ, ਕੋਈ ਗੱਲ ਨਹੀਂ, ਕਰ ਲੈਣਾ।
ਕਰ ਲੈਣਾ, ਕੋਈ ਗੱਲ ਨੀ।
ਚਲੋ,
ਇਹ ਕਿੱਥੋਂ ਦਰਦ?
ਝਾਈ, ਮੈਂ ਬੜਾ ਕੁਝ ਗਵਾਇਆ ਪਰ ਹੁਣ ਨਹੀਂ
ਹਾਂ
ਹਨਾ, ਕਾਫੀ ਤੋਂ ਟਾਈਮ ਲੱਗ।
ਝਾਈ, ਓ ਸੌਰੀ।
ਹੈਂ?
ਗੋਲਡੀ, ਉਹ ਨੇਹਾ ਬਾਹਰ ਦਾ ਪੱਖਾ ਬੰਦ ਕਰ।
ਕਿਸੇ ਧੀ ਨੂੰ ਦੁੱਖ, ਕਦੀ ਕਿਸੇ
ਦੁੱਖ।
ਕਦੀ ਕਿਸੇ ਧੀ ਨੂੰ ਦੁੱਖ,
ਧੀ ਨੂੰ ਦੁੱਖ, ਕਦੀ ਪਿਓ ਨੂੰ ਦੁੱਖ, ਕਦੀ ਮਾਂ ਨੂੰ ਦੁੱਖ, ਕਦੀ ਭਰਾ ਨੂੰ ਦੁੱਖ।
ਦੇਣਾ। ਭਰਾ ਨੂੰ ਦੁੱਖ ਦੇਣਾ ਕਰ।
ਹਾਂ, ਉਹੀ ਦੁੱਖ, ਕਦੀ ਪੰਚਾਇਤਾਂ ਲੱਗਦੀਆਂ। ਚਲੋ,
ਝਾਈ, ਮੈਂ ਬੜਾ ਕੁਛ ਗਵਾਇਆ, ਪਰ ਹੁਣ ਮੈਂ ਨਾ ਗਵਾਣ ਨਹੀਂ ਦੇਣਾ। ਇਹ ਸਾਰੀ ਧੀਆਂ ਦੀ ਨਾ ਦੁੱਖ ਭਰੀ ਕਹਾਣੀ ਹੈ, ਪਰ ਕਦੀ ਮਾਂ ਨੂੰ ਦੁੱਖ।
ਪਰ ਕਿੱਥੋਂ ਆ ਗਿਆ?
ਝਾਈ, ਹਾਏ ਹਾਏ।
ਮੈਂ ਬਣਾ
ਕਿਰਨ, ਕੀ ਗੱਲ ਹੈ? ਕੀ ਪ੍ਰੋਬਲਮ ਆ ਰਹੀ ਆ?
ਚੱਲ ਵੀ ਦੱਸ।
ਦੱਸੋ, ਪ੍ਰੋਬਲਮ ਕੀ ਆ ਰਹੀ, ਦੱਸੋ।
ਪ੍ਰੋਬਲਮ ਆ ਰਹੀ ਆ। ਅੱਜ ਮੰਜੂ ਅੱਜ ਮੰਜੂ ਆਂਟੀ ਅੜ ਗਏ, ਮੰਜੂ ਆਂਟੀ ਅੜ ਗਏ।
ਪ੍ਰੋਬਲਮ ਬੜੀਆਂ ਆਣ ਡਈਆਂ, ਮੇਰੇ ਤੇ ਗਰਮੀ ਬੜੀ। ਅੜ ਅੜ ਗਈ। ਅੱਛਾ, ਉਹ ਕੀ ਹੀ ਸੀਨ ਵੇਖੋ
ਨਹੀਂ, ਆ ਫੋਨ
ਡਾਇਲੋਗ ਬੋਲ ਕੇ
ਡਾਇਲੋਗ, ਮਾੜਾ ਜਿਹਾ ਡਾਇਲੋਗ
'ਚ ਕੀ ਵੇਖਣ ਦੇ? ਫੋਨ 'ਚ ਸੈਂਪਲ ਤਿਆਰ
ਫੋਨ ਦੇ ਵਿੱਚ
ਦਿਖਾਓ, ਦਿਖਾਓ ਸਰ,
ਕੀਤਾ?
ਫੋਨ ਦੇ ਵਿੱਚ ਸੈਂਪਲ ਬਣਾਇਆ ਵਾ।
ਸੈਂਪਲ ਦਾ ਹੰਡੇ ਵੇ।
ਅੱਛਾ, ਇਹ ਰਿਕਾਰਡ ਕੀਤਾ ਹੋਇਆ, ਉਹ ਐਗਜ਼ੈਕਟ ਡਾਇਲੋਗ ਹੋ ਨਹੀਂ ਰਹੇ।
ਦਿਖਾਓ, ਦਿਖਾਓ। ਇਹ ਹਾਂਜੀ, ਇਹ ਡਾਇਲੋਗ ਬੋਲਣ।
ਚਾਹੀ ਮੈਂ ਬੜਾ ਕੁਝ ਗਵਾਇਆ, ਪਰ ਹੁਣ ਨਹੀਂ ਮੈਂ ਗਵਾਉਣਾ।
ਫੋਨ ਖੋਲ ਦੋ।
ਤੇ ਇਹ ਕੀ ਹੋਇਆ ਜੀ ਚੱਕਰ? ਇਹ ਹੁਣ ਸੀਨ ਥੋੜਾ ਅਜੀਬ।
ਅੜ ਗਿਆ।
ਉਸ ਧੀ ਦਾ ਦੁੱਖ, ਉਸ ਧੀ ਦਾ ਦੁੱਖ, ਕਦੀ ਪਿਓ ਨੂੰ ਦੁੱਖ, ਕਦੀ ਮਾਂ ਨੂੰ ਦੁੱਖ, ਕਦੀ ਭਰਾਵਾਂ ਨੂੰ ਦੁੱਖ, ਕਦੀ ਰਿਸ਼ਤੇਦਾਰਾਂ ਨੂੰ ਦੁੱਖ, ਪੰਚਾਇਤਾਂ ਲੱਗਦੀਆਂ ਧੀ ਦੇ ਦੁੱਖਾਂ ਦੀਆਂ।
ਹਾਂਜੀ, ਇਹ ਸੀਨ ਜਿਹੜਾ ਸੇਮ ਡਾਇਲੋਗ ਇਹੋ ਹੀ ਬੋਲਣੇ ਆ, ਪਰ ਉਹ ਮੰਜੂ ਭੈਣ ਜੀ ਪਤਾ ਨਹੀਂ ਕੀ ਗੱਲ ਅੜ ਗਏ ਨੇ।
ਭੈਣ ਜੀ ਬੋਲ ਨਹੀਂ ਪਾਉਂਦੇ ਪਏ।
ਤੇ ਅੱਜ ਸੁਰਜੀਤ ਕੌਰ ਜੀ ਪਾਸ ਹੋਏ।
ਇਹ ਇਹ ਅੜ ਤਦ ਗਏ ਆ, ਅੱਜ ਇਹਨਾਂ ਨਿੰਬੂ ਟੱਪ ਲਿਆ।
ਅੱਜ ਸ਼ਨੀਵਾਰ ਹੈਗਾ ਨਾ, ਇਸ ਕਰਕੇ। ਝਾਈ ਮੈਂ ਬੜਾ ਝਾਈ ਮੈਂ ਬੜਾ ਕੁਛ ਗਵਾਇਆ, ਪਰ ਹੁਣ ਨਹੀਂ ਗਵਾਣਾ।
ਪਰ
ਹੁਣ ਨਹੀਂ ਗਵਾਨ ਦੇਣਾ।
ਝਾਈ ਮੈਂ ਝਾਈ ਮੈਂ ਬੜਾ ਕੁਛ ਗਵਾਇਆ, ਪਰ ਹੁਣ ਮੈਂ ਗਵਾਣ ਨਹੀਂ ਦੇਣਾ। ਇਹ ਧੀਆਂ ਦੀ ਨਾ ਦੁੱਖ ਭਰੀ ਕਹਾਣੀ ਨੂੰ ਮੈਂ ਇੱਥੇ ਹੀ ਖਤਮ ਕਰ ਦੇਣਾ। ਕਦੀ ਭਰਾਵਾਂ ਨੂੰ ਦੁੱਖ, ਕਦੀ ਭੈਣਾਂ ਨੂੰ ਦੁੱਖ, ਕਦੀ ਭਰਜਾਈਆਂ ਨੂੰ ਦੁੱਖ, ਕਦੀ ਮਾਂ ਨੂੰ ਦੁੱਖ, ਕਦੀ ਪਿਓ ਨੂੰ ਦੁੱਖ। ਮੈਂ ਸਾਰੀ ਉਮਰ ਨਾ ਧੀਆਂ ਨੂੰ ਕਹਿਣਾ ਕਿ ਦੁੱਖ ਨਾ ਸੁਣਾਓ।
ਨਹੀਂ।
ਨਹੀਂ।
ਨਹੀਂ। ਝਾਈ
ਹੈਂ?
ਝਾਈ ਇਹ ਸਾਰੀ ਗਲਤੀ ਮੇਰੀ ਹੈ। ਮੈਂ ਨਾ ਹੁਣ ਕੁਝ ਗਵਾਣ ਨਹੀਂ ਦੇਣਾ। ਇਹ ਧੀਆਂ ਦੀ ਨਾ।
ਮੈਂ ਬਹੁਤ ਕੁਝ ਗਵਾਇਆ।
ਝਾਈ ਮੈਂ ਬਹੁਤ ਕੁਝ ਗਵਾਇਆ, ਪਰ ਹੁਣ ਗਵਾਣ ਨਹੀਂ ਦੇਣਾ। ਇਹ ਸਾਰੀਆਂ ਦੀ ਧੀਆਂ ਦੀ ਨਾ ਦੁੱਖ ਭਰੀ ਕਹਾਣੀ ਨੂੰ ਨਾ ਇੱਥੇ ਹੀ ਖਤਮ ਕਰਾਂਗੇ। ਕਦੀ ਭਰਾ ਨੂੰ ਦੁੱਖ, ਕਦੀ ਭੈਣ ਨੂੰ ਦੁੱਖ, ਕਦੀ ਮਾਂ ਨੂੰ ਦੁੱਖ, ਕਦੀ ਪੰਚਾਇਤਾਂ ਬਿਠਾਈਆਂ ਜਾਂਦੀਆਂ ਮੈਂ। ਝਾਈ
ਚਾਹੀ ਨਹੀਂ ਕਹਿਣਾ ਕਿਉਂਕਿ ਉਹ ਚੀਜ਼
ਅੱਛਾ, ਧੀਆਂ ਦੇ ਦੁੱਖਾਂ ਦੀਆਂ ਨਾ ਪੰਚਾਇਤਾਂ ਬਿਠਾਈਆਂ ਜਾਂਦੀਆਂ ਮੈਂ। ਤੇ ਇਹ ਸ਼ੁਰੂਆਤ
ਹੂੰ
ਇਹ ਰੀਤ
ਇਹ ਰੀਤ ਇੱਥੇ ਖਤਮ ਕਰ ਦੇਣੀ ਤੇ
ਇਹ ਰੀਤ ਮੈਂ ਇੱਥੇ ਖਤਮ ਕਰਦਾ।
ਤੇ ਸ਼ੁਰੂਆਤ
ਭੈਣ ਜੀ ਤਰੀਕਾ ਘਟ ਗਿਆ।
ਸ਼ੁਰੂਆਤ ਅੱਜ ਤੋਂ। ਇੱਥੇ ਨਾ ਹਾਏ ਹਾਏ ਧੀਆਂ ਦੇ ਦੁੱਖਾਂ ਦੀ ਪੰਚਾਇਤ।
ਧੀਆਂ ਦੇ ਦੁੱਖਾਂ ਦੀ।
ਇੱਥੇ ਨਾ ਧੀਆਂ ਦੇ ਦੁੱਖਾਂ ਦੀ ਨਾ ਪੰਚਾਇਤ ਬਿਠਾਈ ਜਾਂਦੀ ਹੈ।
ਇੱਥੇ ਨਹੀਂ ਆਣਾ, ਇੱਥੇ ਨਹੀਂ ਆਣਾ, ਇੱਥੇ ਨਹੀਂ ਆਣਾ।
ਧੀਆਂ ਦੇ ਦੁੱਖਾਂ ਦੀ ਨਾ ਪੰਚਾਇਤ ਬਿਠਾਈ ਜਾਂਦੀ ਹੈ ਤੇ ਸ਼ੁਰੂਆਤ
ਇਹ ਰੀਤ
ਹੈਂ?
ਉਹ ਸੌਰੀ
ਮੈਂ ਇੱਥੇ ਖਤਮ।
ਰੀਤ।
ਰੀਤ ਧੀਆਂ ਦੇ ਦੁੱਖਾਂ ਦੀ ਧੀਆਂ ਦੇ ਦੁੱਖਾਂ ਦੀਆਂ ਨਾ ਪੰਚਾਇਤਾਂ ਬਿਠਾਈਆਂ ਜਾਂਦੀਆਂ ਨੇ ਤੇ ਪਰ ਮੈਂ ਨਾ ਇੱਥੇ ਹੀ ਖਤਮ ਕਰ ਦੇਣੀ ਆ।
ਨਾ।
ਧੀਆਂ ਦੇ ਦੁੱਖਾਂ ਦੀ ਨਾ ਪੰਚਾਇਤਾਂ ਬਿਠਾਈਆਂ ਜਾਂਦੀਆਂ ਮੈਂ ਤੇ ਪਰ ਮੈਂ ਨਾ ਇੱਥੇ ਹੀ ਖਤਮ ਕਰ ਦੇਣੀ ਆ।
ਰੀਤ।
ਅੱਛਾ ਅੱਛਾ, ਧੀਆਂ ਦੇ ਦੁੱਖਾਂ ਦੀ ਨਾ ਪੰਚਾਇਤ ਬਿਠਾਈ ਜਾਂਦੀ ਹੈ।
ਇਹ ਰੀਤਾਂ।
ਪੰਚਾਇਤਾਂ।
ਓਏ ਹਾਏ।